ਮਿੱਤਰੋ, ਤੁਹਾਡੇ ਵਾਸਤੇ tractor ਲੈ ਕੇ ਆਏ ਆ, ਫਾਰਮਟਰੈਕ ਸੱਠ tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜਿਹੜਾ ਇਹ ਫਾਰਮ ਸੱਠ ਹੈ, ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਚਾਰ ਮਾਡਲ ਹੈ।
ਠੀਕ ਆ, ਦੋ ਹਜ਼ਾਰ ਤੇ ਚਾਰ ਮਾਡਲ ਆ, ਨੰਬਰ ਪੰਜਾਹ ਬਾਈ?
ਹਾਂਜੀ, ਪੰਜਾਬ।
ਪੀ ਬੀ ਅਠਵੰਜਾ ਹਨਾ, ਡੇਰਾ ਬਾਬਾ ਨਾਨਕ ਦਾ ਨੰਬਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਗੱਲ ਕਰੀਏ ਬਾਈ tractor ਦੇ ਰੰਗ ਪੇਂਟ ਦੀ,
ਸਾਰਾ ਰੀਜਨਲ ਹੈ ਜੀ।
ਸਾਰਾ tractor ਰੀਜਨਲ, ਆਪਣੀ ਫੁੱਲ ਗਾਰੰਟੀ ਆ ਬਾਈ?
ਹਾਂਜੀ ਹਾਂਜੀ।
ਠੀਕ ਆ ਜੀ, ਫੁੱਲ ਗਾਰੰਟੀ ਆ। ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਓਕੇ ਜੀ, ਭਲੇ ਵਾਹ ਕੇ ਵੇਖ।
ਠੀਕ ਆ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। tractor ਦਾ ਰੰਗ ਪੇਂਟ ਕੰਡੀਸ਼ਨ ਵੇਖੋ, ਚਾਰ ਮਾਡਲ ਦੇ ਹਿਸਾਬ ਨਾਲ ਬਹੁਤ ਹੀ ਸਾਫ਼ tractor ਪਿਆ ਜੀ। ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ,
ਗੁੱਡੀਅਰ ਦੇ ਟਾਇਰ ਆ ਜੀ ਚਾਰੇ ਅੱਧੇ।
ਠੀਕ ਆ, ਤੇਰਾਂ ਦੇ ਆ ਨਾ?
ਹਾਂਜੀ, ਤੇਰਾਂ ਦੇ ਟਾਇਰ।
ਤੇਰਾਂ ਦੇ ਟਾਇਰ ਆ, ਅੱਧੇ ਟਾਇਰ ਆ ਚਾਰੇ। ਕੰਡੀਸ਼ਨ ਦਾ tractor ਬਹੁਤ ਸਾਫ਼ ਪਿਆ। ਸਮਾਨ ਬਾਈ tractor ਨਾਲ ਕੀ ਕੁਛ ਹੈ ਜੀ?
ਸਮਾਨ ਆਈ ਦੇਵਾਂ ਜਿਵੇਂ ਹੈਗਾ ਜੀ, ਡੰਡਾ ਫੱਟੀ।
ਛਤਰੀ ਜਿਵੇਂ ਆ ਡੈਕ ਲੱਗਾ, ਸਾਰਾ ਕੁਛ ਨਾਲ ਮਿਲੂਗਾ ਨਾ?
ਹਾਂਜੀ ਹਾਂਜੀ, ਨਾਲ।
ਠੀਕ ਹੈ ਜੀ, ਸਾਰਾ ਸਮਾਨ ਜਿਵੇਂ ਆਪਾਂ ਵੀਡੀਓ 'ਚ ਵਿਖਾਈ ਜਾਂਦੇ, ਸਾਰਾ ਸਮਾਨ ਨਾਲ ਮਿਲੂਗਾ। ਕੰਡੀਸ਼ਨ tractor ਦੀ ਪੂਰੀ ਸਾਫ਼ ਆ। ਇੰਜਨ ਗੇਅਰ ਦਾ ਮਾਲਕ ਇੰਜਨ ਗੇਅਰ ਦਾ ਮਾਲਕ ਵੱਲੋਂ ਫੁੱਲ ਗਾਰੰਟੀ ਆ ਵੀ ਇੱਕ ਦਿਨ ਵਾਹ ਕੇ ਬਾਈਆਂ ਨਾਲ ਸੌਦਾ ਫੇਰ ਕਰ ਸਕਦੇ ਹੋ, ਹਨਾ ਬਾਈ?
ਵਾਹ ਕੇ ਦੇ ਦਿਹਾੜੀ। ਹਾਂ ਹਾਂ।
ਠੀਕ ਆ ਬਾਈ, ਹੁਣ ਗੱਲ ਕਰੀਏ ਵੀ ਕੀ ਡਿਮਾਂਡ ਹੈ ਇਸ tractor ਦੀ?
ਇਹਦੀ ਦੋ ਲੱਖ ਵੀਹ ਹਜ਼ਾਰ ਰੁਪਏ।
ਦੋ ਲੱਖ ਤੇ ਵੀਹ ਹਜ਼ਾਰ ਡਿਮਾਂਡ ਆ। ਹੁਣ ਜਿਹੜਾ ਕਰਕੇ ਆਉਂਦਾ ਬਾਈ ਆਪਣੀ ਵੀਡੀਓ ਨੂੰ ਸ਼ੇਅਰ
ਕਰਦੇ ਖੁੱਲ੍ਹਾ ਹੀ ਮਾਨਤਾਨ ਠੀਕ।
ਠੀਕ ਆ, ਪੂਰਾ ਖੁੱਲਾ ਮਾਨਤਾਨ ਕੀਤਾ ਜਾਊਗਾ ਜੀ। tractor 'ਚ ਕੋਈ ਕਮੀ ਨਹੀਂ ਗੀ, ਚਲਾ ਕੇ ਆਪਦਾ ਵਾਹ ਕੇ ਤਸੱਲੀ ਕਰਕੇ tractor ਫੇਰ ਲਿਆ ਸਕਦੇ ਹੋ। ਬਈ ਇਹ ਕਿਹੜੇ ਪਿੰਡ ਵਿਕਾਊ ਜੀ?
ਇਹ ਪਿੰਡ ਕਬਰ ਵੱਛਾ ਜੀ।
ਪਿੰਡ ਕੱਬਰ ਵਸ਼ਾ, ਜ਼ਿਲ੍ਹਾ ਫਿਰੋਜ਼ਪੁਰ, ਹਨਾ?
ਹਾਂ।
ਤੇ ਬਈ ਆਪਦਾ ਨੰਬਰ ਬੋਲੀ।
ਬਾਹਠ ਅੱਠ ਸੌ ਅਠੱਤੀ ਬਾਹਠ ਜ਼ੀਰੋ ਸੱਤ।
ਹਾਂਜੀ। ਠੀਕ ਹੈ ਜੀ, ਬਾਕੀ ਨੰਬਰ ਮਾਲਕ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ ਜੀ, ਉੱਥੋਂ ਗੱਲ ਕਰਕੇ tractor ਖਰੀਦ ਸਕਦੇ ਹੋ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।